ਹੈ ਨਹੀਂ, ਉਹਨੂੰ ਖਬਰ ਹੈ ਨਹੀਂ। ਗੱਲ ਸਬਰ ਦੀ ਆ, ਗੱਲ ਯਕੀਨ ਦੀ ਆ, ਗੱਲ ਵਿਸ਼ਵਾਸ ਦੀ ਆ, ਗੱਲ ਮੁਹੱਬਤ ਦੀ ਆ। ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਭਰਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਸਾਰੇ ਬੈਠੇ ਆ। ਜਿਹਨੂੰ ਸਬਰ ਹੈ ਨਹੀਂ, ਉਹਨੂੰ ਖਬਰ ਵੀ ਹੈ ਨਹੀਂ ਕਿਸੇ ਗੱਲ ਦੀ। ਜਿਹੜਾ ਸਬਰ ਰੱਖਣਾ ਜਾਣਦਾ, ਮਾਲਕ ਉਹਨੂੰ ਖਬਰ ਵੀ ਦੇ ਦਿੰਦਾ ਹਰ ਇੱਕ ਗੱਲ ਦੀ। ਜਿਹਨੂੰ ਸਬਰ ਹੈ ਨਹੀਂ, ਉਹਨੂੰ ਖਬਰ ਹੈ ਨਹੀਂ। ਜਿਹਨੂੰ ਸਬਰ ਹੈ ਨਹੀਂ, ਉਹਨੂੰ ਖਬਰ ਹੈ ਨਹੀਂ। ਬੇਸਬਰਿਆਂ ਨੂੰ ਖਬਰਦਾਰ ਕਰੀਏ, ਬੰਨ੍ਹ ਘੁੰਗਰੂ ਕੰਜਰੀ ਵਾਂਗ ਨੱਚੀਏ ਤੇ ਬੁੱਲ੍ਹੇ ਸ਼ਾਹ ਵਾਂਗੂ ਰਾਜੀ ਯਾਰ ਕਹੀਏ। ਕੁਛ ਪਾਉਣ ਦੀ ਖਾਤਰ ਖੋਣਾ ਪੈਂਦਾ, ਕੁਛ ਪਾਉਣ ਦੀ ਖਾਤਰ ਖੋਣਾ ਪੈਂਦਾ। मिटा दे अपनी हस्ती को अगर कुछ मर्तबा चाहे, कि जैसे दाना खाक में मिलकर गुले गुलजार होता है। ਕਿ ਮੈਂ ਮੇਰੀ ਨੂੰ ਮਾਰ ਕੇ ਨਿੱਘੀ ਕਰਕੇ ਘੁੱਟ, ਭਰੇ ਖਜ਼ਾਨੇ ਨੂਰ ਦੇ ਫਿਰ ਨੀਵਾਂ ਹੋ ਕੇ ਲੁੱਟ। ਹਨੇਰੀਆਂ ਤੂਫਾਨਾਂ ਦੇ ਵਿੱਚ ਹਮੇਸ਼ਾ, ਹਨੇਰੀਆਂ ਤੂਫਾਨਾਂ ਦੇ ਵਿੱਚ ਹਮੇਸ਼ਾ ਬੜੇ ਬੜੇ ਉੱਚੇ ਉੱਚੇ ਦਰਖਤ ਡਿੱਗਿਆ ਕਰਦੇ, ਜਿਹੜੇ ਛੋਟੇ ਛੋਟੇ ਹੁੰਦੇ ਆ, ਉਹਨਾਂ ਨੂੰ ਕੁਝ ਨਹੀਂ ਹੁੰਦਾ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਦੋਸਤੋ, ਧਿਆਨ ਨਾਲ ਸੁਣਨਾ, ਬੜੇ ਸੁਰੀਲੇ ਫਨਕਾਰ, ਬੜੇ ਅੱਛੇ ਫਨਕਾਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰੀ ਭਰਨਗੇ, ਸਰਕਾਰ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਭਰਨਗੇ। ਕੱਲਾ ਕੱਲਾ ਸ਼ਬਦ, ਕੱਲਾ ਕੱਲਾ ਬਿਆਨ ਉਹਨਾਂ ਦਾ ਸੁਣਨ ਵਾਲਾ। ਸਿਆਣੇ ਕਹਿੰਦੇ ਆ, ਸੁਣਾਉਣ ਦਾ ਉੱਥੇ ਫਾਇਦਾ ਹੁੰਦਾ ਜਿੱਥੇ ਕੋਈ ਸੁਣਨ ਵਾਲਾ ਹੋਵੇ। ਸੁਣਾਉਣ ਦਾ ਉੱਥੇ ਫਾਇਦਾ ਹੁੰਦਾ ਜਿੱਥੇ ਕੋਈ ਸੁਣਨ ਵਾਲਾ ਹੋਵੇ। ਰੋਣ ਦਾ ਵੀ ਉੱਥੇ ਹੀ ਫਾਇਦਾ ਹੁੰਦਾ ਜਿੱਥੇ ਕੋਈ ਹੰਝੂ ਪੂੰਝਣ ਵਾਲਾ ਬੈਠਾ ਹੋਵੇ। ਹੁਣ ਕੰਧਾਂ ਨਾਲ ਲੱਗ ਕੇ ਰੋਈ ਜਾਣਾ, ਉੱਥੇ ਵੀ ਸਵਾਦ ਨਹੀਂ ਆਉਂਦਾ ਕਿਸੇ ਗੱਲ ਦਾ। ਮੇਰਾ ਭਰਾ ਵਿਕਰਮ ਖਾਨ ਤੁਹਾਡੇ ਰੂਬਰੂ ਹੋਣ ਲੱਗਿਆ, ਉਸ ਤੋਂ ਬਾਅਦ ਮੈਂ ਵੀ ਹਾਜ਼ਰੀ ਲਾਉਂਗਾ। ਇਹ ਤੋਂ ਬਾਅਦ ਇਹ ਹਾਜ਼ਰੀ ਆ, ਸੱਚਾਈ ਦੀ ਹਾਜ਼ਰੀ ਆ, ਪਿਆਰ ਦੀ ਹਾਜ਼ਰੀ ਆ, ਮੁਹੱਬਤ ਦੀ ਹਾਜ਼ਰੀ ਆ। ਇੱਕ ਵਾਰੀ ਤਾੜੀ ਮਾਰ ਕੇ ਸਬੂਤ ਦਿਓ, ਜ਼ੋਰਦਾਰ ਤਾੜੀ ਸਰਕਾਰ ਦੇ ਨਾਂ ਤੇ ਮਾਰ, ਜ਼ੋਰਦਾਰ ਤਾੜੀ।